ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿਆਰੀ ਹਰ ਸੰਗਤ ਜੀਓ, ਵੀਰ ਕੁਲਵੰਤ ਸਿੰਘ ਜੀ ਨੇ ਜਿਵੇਂ ਤੁਹਾਨੂੰ ਦੱਸ ਰਿਹਾ ਸੀ ਕਿ ਨਿਰਗੁਣ ਜੋਤ ਅਕਾਲ ਪੁਰਖ ਹੀ ਸਾਡਾ ਇਸ਼ਟ ਹੈ ਔਰ ਨਿਰਗੁਣ ਜੋਤ ਅਕਾਲ ਪੁਰਖ ਹੀ ਧਰਤੀ ਦੇ ਉੱਤੇ ਆ ਕੇ ਪ੍ਰਗਟ ਹੋਇਆ, ਕਿਉਂਕਿ ਉਹ ਜੁਗੋ ਜੁਗ ਆਪਣਾ ਖੇਲ ਕਰਦਾ ਹੈ ਤੇ ਆਪਣਾ ਵੇਸ ਵਟਾਉਂਦਾ ਹੈ। ਹੁਣ ਨਿਰਗੁਣ ਜੋਤ ਅਕਾਲ ਪੁਰਖ ਹੈ ਕੀ ਹੈ, ਪਹਿਲਾਂ ਆਪਾਂ ਨੂੰ ਇਹਦੇ ਬਾਰੇ ਜਾਣਕਾਰੀ ਹੋਣੀ ਜਿਹੜੀ ਨਾ ਉਹ ਅਤੀ ਜ਼ਰੂਰੀ ਹੈ। ਸੱਚੇ ਪਾਤਸ਼ਾਹ ਜੀ ਨੇ ਹਰ ਬਾਣੀ ਵਿੱਚ ਲਿਖਾਇਆ, ਗੁਰਮੁਖੋ ਤੱਤਾਂ ਵਾਲਾ ਨਹੀਂ ਕੋਈ ਚੌਵੀਆ ਅਵਤਾਰਾ। ਜੋਤੀ ਜੋਤ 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 ਰੁਸ਼ਨਾਈ। ਆਹ ਵਾ ਨਿਰਗੁਣ ਜੋਤ। ਜੋਤ ਸ਼ਬਦ ਪੁਰਖ ਅਕਾਲ ਨਿਰਗੁਣ ਸਰੂਪ, ਨਿਹਕਲੰਕ ਨਰੈਣ ਨਰ ਅਵਤਾਰਾ। ਪੰਜ ਤੱਤ ਕੋਈ ਨਿਹਕਲੰਕ ਨਾ ਮਾਤ ਅਖਵਾਈਆ। ਕਿਉਂਕਿ ਨਿਹਕਲੰਕ ਆਪਾਂ ਸ਼ਬਦ ਪੜ੍ਹਦੇ ਹਾਂ ਸਾਰੇ, ਨਿਹਕਲੰਕ ਹਰ ਕਾ ਨਾਮ, ਨਾ ਮਰੇ ਨਾ ਜਾਏ। ਨਿਹਕਲੰਕ ਕਿਹਨੂੰ ਕਿਹਾ ਗਿਆ? ਪਰਮਾਤਮਾ ਦੇ ਅਕਾਲ ਪੁਰਖ ਦੇ ਨਾਮ। ਔਰ ਇਸੇ ਨਾਲ ਹੀ ਸੰਬੰਧਿਤ ਹਰ ਬਾਣੀ 1 ਫੱਗਣ 2016 ਬਿਕਰਮੀ ਹਰ ਭਗਤ ਦਵਾਰ ਜੇਠੂਵਾਲ ਵਿੱਚ ਹੋਈ ਹੈ। ਆਓ ਬੜੇ ਪਿਆਰ ਨਾਲ ਸਰਵਣ ਕਰਨਾ। ਨਿਹਕਲੰਕ ਰੂਪ ਵਟਾਉਣਾ, ਰੂਪ ਰੰਗ ਨਾ ਕੋਈ ਵਿਖਾਈਆ। ਨਿਹਕਲੰਕ ਕੀ ਹੈ? ਜੋਤ ਸ਼ਬਦ ਦੀ ਧਾਰ ਹੈ। ਰੂਪ ਕਦੋਂ ਵਟਾਉਂਦੀ ਹੈ? ਜਦੋਂ ਸੰਸਾਰ ਦੇ ਵਿੱਚ ਪ੍ਰਗਟ ਹੁੰਦੀ, ਜਿਸ ਸਰੀਰ ਦੇ ਵਿੱਚ ਪ੍ਰਗਟ ਹੋ ਜਾਂਦੀ ਹੈ।
ਨਿਰਗੁਣ ਉਪਾਇਆ, ਨਿਰਗੁਣ ਘੜਾਇਆ ਤੇ ਨਿਰਗੁਣ ਲੋਕ ਮਾਥ ਉਠ ਲੈ ਧਾਇਆ। ਕੀ ਹੋਇਆ? ਨਿਰਗੁਣ ਦੀ ਸਾਰੀ ਉਤਪਤੀ ਹੋਈ, ਨਿਰਗੁਣ ਨੇ ਸਾਰੀ ਘਾੜਨ ਘੜੀ ਤੇ ਨਿਰਗੁਣ ਹੀ ਅੰਤ ਲੈ ਕੇ ਵੀ ਚਲੇ ਗਿਆ। ਹੁਣ ਇੱਥੇ ਕੀ ਸਮਝਿਆ ਆਪਾਂ? ਨਿਰਗੁਣ ਜੋਤ ਅਕਾਲ ਪੁਰਖ। ਨਿਰਗੁਣ ਹੁਕਮ ਚਲਾਇਆ, ਨਿਰਗੁਣ ਸ਼ਬਦ ਜਣਾਇਆ, ਨਿਰਗੁਣ ਸ਼ਬਦ ਦੈ ਵਡਿਆਈ। ਖੇਲ ਕਿਹਦਾ? ਹੁਕਮ ਕਿਸ ਦਾ ਚੱਲ ਰਿਹਾ? ਅਕਾਲ ਪੁਰਖ ਦਾ, ਨਿਰਗੁਣ ਜੋਤ ਅਕਾਲ ਪੁਰਖ ਦਾ। ਔਰ ਸ਼ਬਦ ਦੀ ਜਣਾਈ ਕਿਹੜੀ, ਕੌਣ ਕੌਣ ਕਰਾ ਰਿਹਾ? ਨਿਰਗੁਣ ਜੋਤ ਅਕਾਲ ਪੁਰਖ। ਆਪਣਾ ਨਾਉ ਲੈ ਪ੍ਰਗਟਾਇਆ, ਨਿਹਕਲੰਕ ਨਾਉ ਰਖਾਈਆ। ਫਿਰ ਨਿਹਕਲੰਕ ਨਾਂ ਕਿਹਦਾ ਆ ਗਿਆ? ਨਿਰਗੁਣ ਜੋਤ ਅਕਾਲ ਪੁਰਖ ਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਦੋ ਜਹਾਨਾਂ ਆਪਣਾ ਛਤਰ ਚਲਾਇਆ। ਕਿਹਦਾ? ਉਸ ਅਕਾਲ ਪੁਰਖ ਦਾ ਹੀ ਹੈ। ਉਹਦੇ ਛਤਰ ਛਾਇਆ ਹੇਠ ਹੀ ਦੋਵੇਂ ਜਹਾਨ ਹੀ। ਨਾਨਕ ਸੁਣਿਆ ਧੁਰ ਫਰਮਾਨਾ, ਰਸਨਾ ਹਰ ਗੁਣ ਗਾਇਆ। ਕਿਹੜਾ ਧੁਰ ਫਰਮਾਨਾ ਦਿੱਤਾ ਉਹਨਾਂ ਨੇ? ਸਤਨਾਮ। ਫਿਰ ਉਹਨਾਂ ਨੇ ਜਣਾਈ ਵੀ ਕਰਾ ਕੇ ਗਏ ਸੀ, ਨਿਹਕਲੰਕ ਹੋਏ ਉਤਰਸੀ ਮਹਾਬਲੀ ਅਵਤਾਰ। ਉੱਥੇ ਹਰ ਬਾਣੀ ਦੇ ਵਿੱਚ ਲਿਖਾਇਆ ਸੱਚੇ ਪਾਤਸ਼ਾਹ ਨੇ, ਕਲਯੁਗ ਅੰਤਮ ਆਉਣਾ ਸਾਚਾ ਰਾਣਾ, ਨਿਹਕਲੰਕ ਨਾਉ ਧਰਾਇਆ। ਕਲਯੁਗ ਅੰਤ ਦੇ ਵਿੱਚ ਕਿੰਨੇ? ਉਹ ਪਰਮਾਤਮਾ ਨੇ ਆਇਆ, ਉਹਨੇ ਪ੍ਰਗਟ ਹੋਇਆ, ਆਣ ਕੇ ਆਪਣਾ ਨਿਹਕਲੰਕ ਨਾਂ ਰਖਾਇਆ ਔਰ 24 ਅਵਤਾਰ ਅਖਵਾਇਆ। ਅੱਜ ਉਸੇ ਦਾ ਹੀ ਅਸੀਂ ਸਾਰਾ ਕੁਝ ਜਾਪ ਕਰ ਰਹੇ ਹਾਂ, ਉਸੇ ਦੀ ਲਿਖਾਈ ਹੋਈ ਹਰ ਬਾਣੀ ਆਪਾਂ ਪੜ੍ਹ ਰਹੇ ਹਾਂ, ਉਸੇ ਦੀ ਬਾਣੀ ਦੇ ਵਿੱਚੋਂ ਸਾਨੂੰ ਮਾਰਗ ਮਿਲ ਰਿਹਾ ਹੈ। ਕਲਯੁਗ ਅੰਤਮ ਆਉਣਾ ਸਾਚਾ ਰਾਣਾ, ਨਿਹਕਲੰਕ ਨਾਉ ਧਰਾਇਆ, ਜੋਤ ਸਰੂਪੀ ਪਹਿਰੇ ਬਾਣਾ, ਚਾਰ ਵਰਨਾ ਦਿਸ ਨਾ ਆਇਆ। ਬਾਣਾ ਕਿਹੜਾ ਉਹਦਾ? ਜੋਤ ਸਰੂਪ ਹੈ। ਏਦਾਂ ਚੌਂ ਵਰਨਾਂ ਨੂੰ ਨਹੀਂ ਦਿਖਾਈ ਦਿੰਦਾ। ਦਿਖਾਈ ਉਦੋਂ ਹੀ ਦਿੰਦਾ ਜਦੋਂ ਸਰੀਰ ਵਿੱਚ ਪ੍ਰਗਟ ਹੋ ਕੇ ਸਮਾਜ ਦੇ ਵਿੱਚ ਸਾਰਾ ਆਪਣਾ ਖੇਲ ਕਰਦਾ।
ਆਪੇ ਵਰਤੇ ਆਪਣਾ ਭਾਣਾ, ਭਾਣੇ ਵਿੱਚ ਨਾ ਕਿਸੇ ਰਹਾਇਆ। ਜੋ ਕੁਛ ਵੀ ਉਹ ਕਾਰਜ ਕਰਤਾ ਹੈ, ਜੋ ਉਹਨੇ ਕਰਨਾ ਹੈ, ਜੋ ਭਾਣੇ ਚਲਾਉਣਾ ਹੈ, ਉਹ ਖੁਦ ਮਾਲਕ ਆਪ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਸ੍ਰਿਸ਼ਟ ਸਬਾਈ ਇਹ ਸਮਝਾਇਆ। ਕਿਉਂਕਿ ਜੋਤੀ ਸਾਡੀ ਆਤਮਾ ਹੈ, ਜੋਤ ਸਰੂਪ ਉਹ ਪਰਮਾਤਮਾ ਹੈ। ਔਰ ਆਪਣੀ ਜੋਤ ਉਹਨੇ ਆਪ ਹੀ ਧਰੀ ਹੈ ਤੇ ਸਾਰੀ ਸ੍ਰਿਸ਼ਟ ਸਬਾਈ ਨੂੰ ਇਹ ਸਮਝਾ ਦਿੱਤਾ ਗਿਆ। ਨਿਹਕਲੰਕ ਉਤਰੇ ਆਵੇ ਵਿੱਚ ਸੰਸਾਰ, ਕਿਉਂਕਿ ਉਹ ਮਾਂ ਦੇ ਕੁੱਖੋਂ ਜਨਮ ਨਹੀਂ ਲੈਂਦਾ, ਉਹ ਉਤਰਦਾ ਜੋਤ ਸ਼ਬਦ ਦੀ ਧਾਰ ਬਣ ਕੇ 26 ਪੋਹ 2000 ਬਿਕਰਮੀ ਨੂੰ ਉਤਰਿਆ, ਪ੍ਰਗਟ ਹੋਇਆ, ਜਿੱਥੇ ਆ ਕੇ ਉਹਨੇ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ ਦਿੱਤਾ ਸਾਨੂੰ। ਨਿਹਕਲੰਕ ਉਤਰੇ ਆਵੇ ਵਿੱਚ ਸੰਸਾਰ, ਤਾਣਾ ਪੇਟਾ ਨਾ ਕੋਈ ਸੂਤਰੇ, ਨਾ ਕੋਈ ਬਣਤ ਬਣਾਏ ਜੀਵ ਗਵਾਰ। ਅੱਗੇ ਸੁਣੋ ਨਿਹਕਲੰਕ ਕੀ ਹੈ। ਮਾਤ ਪਿਤ ਭਾਈ ਭੈਣ, ਸਾਕ ਸੱਜਣ ਸੈਣ, ਪੁੱਤ ਨਾ ਪੋਤਰੇ, ਨਾ ਕੋਈ ਨਾਰੀ ਕਰੇ ਪਿਆਰ। ਕਿਉਂਕਿ ਨਿਹਕਲੰਕ ਕੀ ਹੈ? ਪਰਮਾਤਮਾ ਦਾ ਨਾਮ, ਜਿਹਦਾ ਨਾ ਮਾਤਾ ਹੈ, ਨਾ ਪਿਤਾ ਹੈ, ਨਾ ਭੈਣ ਹੈ, ਨਾ ਭਾਈ ਹੈ, ਨਾ ਪੁੱਤ ਹੈ, ਨਾ ਪੋਤਰੇ ਹੈ, ਨਾ ਨਾਰੀ ਹੈ। ਉਹ ਕੀ ਹੈ? ਜੋਤ ਸ਼ਬਦ ਦੀ ਧਾਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਖੇਲੇ ਖੇਲ ਆਪ ਨਿਰੰਕਾਰ। ਨਿਰਗੁਣ ਨਾਨਕ ਮਿਲੰਨਿਆ, ਪਾਇਆ ਪਰਮ ਪੁਰਖ ਕਰਤਾਰ। ਕਿਉਂਕਿ ਨਿਰਗੁਣ ਨੇ ਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿੱਚ ਖੇਲ ਖੇਲੀ ਹੈ। ਘਰ ਸਾਚਾ ਇੱਕ ਸੁਹੰਨਿਆ, ਵਿਛੜਿਆ ਸੰਸਾਰ। ਸਾਚਾ ਮੀਤ ਕਿਸੇ ਨਾ ਜੰਮਿਆ, ਆਵੇ ਜਾਵੇ ਵਾਰੋ ਵਾਰ। ਇਹ ਸੱਚਾ ਮੀਤ ਕਿਹੜਾ ਹੈ? ਪੁਰਖ ਅਕਾਲ ਪਰਮਾਤਮਾ ਨਿਹਕਲੰਕ, ਜਿਹਨੂੰ ਕਿਸੇ ਨੇ ਜੰਮਿਆ ਨਹੀਂ। ਔਰ ਉਹ ਆਪਣੇ ਸਮੇਂ ਦੇ ਨਾਲ ਹੀ ਸੰਸਾਰ ਦੇ ਵਿੱਚ ਆਉਂਦਾ ਹੈ ਤੇ ਆਣ ਕੇ ਸਾਰੀ ਆਪਣੀ ਖੇਲ ਕਰਦਾ ਹੈ। ਨਾ ਘੜਿਆ ਨਾ ਭੰਨਿਆ, ਸ੍ਰਿਸ਼ਟ ਸਬਾਈ ਘੜਨ ਭੰਨਣ ਹਾਰ। ਕਿਉਂਕਿ ਉਹਨੂੰ ਨਾ ਕਿਸੇ ਨੇ ਘੜਿਆ, ਨਾ ਬਣਾਇਆ ਤੇ ਨਾ ਉਹਨੂੰ ਕਿਸੇ ਨੇ ਭੰਨਿਆ। ਪਰ ਉਹ ਸ੍ਰਿਸ਼ਟ ਸਬਾਈ ਨੂੰ ਸਾਰੀ ਨੂੰ ਘੜਨ ਹਾਰ ਵੀ ਆ ਤੇ ਭੰਨਣ ਹਾਰ ਵੀ ਆ। ਉਹ ਆ ਉਹ ਅਕਾਲ ਪੁਰਖ।
ਤੀਨ ਲੋਕ ਕਿਸੇ ਨਾ ਡੰਨਿਆ, 14 ਹੱਟ ਨਾ ਪਾਇਣ ਸਾਰ। ਉਹਨੂੰ ਤਿੰਨਾਂ ਲੋਕਾਂ ਦਾ ਤੇ ਉਹ ਮਾਲਕ ਆ, ਉਹਨੂੰ ਡੰਨ ਕੌਣ ਸਕਦਾ? ਤਿੰਨੇ ਲੋਕ ਤੇ ਉਹਦੇ ਹੁਕਮ ਦੇ ਵਿੱਚ ਚੱਲ ਰਹੇ ਨੇ। ਜੁਗ ਜੁਗ ਦਿਸੇ ਨਾ ਆਤਮ ਅੰਨ੍ਹਿਆ, ਹਰ ਸੰਤਨ ਕਰੇ ਪਿਆਰ। ਆਤਮ ਅੰਨ੍ਹੇ ਕਿਹਨੂੰ ਕਹਿੰਦੇ? ਜਿਹਨੂੰ ਅਗਿਆਨਤਾ, ਜਦੋਂ ਉਸ ਪਰਮਾਤਮਾ ਦੇ ਬਾਰੇ ਸਾਨੂੰ ਜਾਣਕਾਰੀ ਨਾ ਹੋਵੇ। ਜਨ ਭਗਤਾਂ ਪਿੱਛੇ ਫਿਰੇ ਭੰਨਿਆ, ਲੋਕ ਮਾਤ ਲੈ ਅਵਤਾਰ। ਜਨ ਭਗਤਾਂ ਦੇ ਪਿੱਛੇ ਹੀ ਭੱਜਾ ਫਿਰਦਾ, ਲੋਕ ਮਾਤ ਦੇ ਵਿੱਚ ਅਵਤਾਰ ਵੀ ਲੈਂਦਾ ਤੇ ਉਹਨਾਂ ਨੂੰ ਆ ਕੇ ਹੀ ਇਕੱਠੇ ਕਰਦਾ ਹੈ। ਇਕੱਠੇ ਕਰਕੇ ਸਤ ਮਾਰਗ ਦੇ ਸੱਚ ਮਾਰਗ ਦੇ ਉੱਤੇ ਚਲਾਉਂਦਾ ਹੈ। ਜਨਨੀ ਜਨ ਨਾ ਕਿਸੇ ਜੰਨਿਆ, ਜੱਟ ਧੰਨਾ ਲਾਏ ਪਾਰ। ਜੱਟ ਧੰਨੇ ਨੂੰ ਵੀ ਪਾਰ ਕਦੋਂ ਲੱਗਾ ਸੀ? ਉਹ ਪੱਥਰ ਨੂੰ ਜ਼ਰੂਰ ਮੰਨਦਾ ਰਿਹਾ ਸੀ, ਲੇਕਿਨ ਜਦੋਂ ਉਹਦਾ ਤੀਜਾ ਨੇਤਰ ਅੰਤਮ ਜਿਹੜੀ ਦ੍ਰਿਸ਼ਟੀ ਖੋਲ੍ਹ ਦਿੱਤੀ ਸੀ, ਤੇ ਫਿਰ ਉਹਨੂੰ ਸਾਰੇ ਪਾਸੇ ਹੀ ਪਰਮਾਤਮਾ ਦੀ ਹੋਂਦ ਨਜ਼ਰ ਆਉਣ ਲੱਗ ਗਈ। ਗੁਰਮੁਖ ਵਿਰਲੇ ਸਤਿਗੁਰ ਪੂਰਾ ਮੰਨਿਆ, ਨਾਨਕ ਰਸਨਾ ਕਹੇ ਪੁਕਾਰ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਗੁਰਮੁਖ ਵਿਰਲੇ ਹੀ ਹੁੰਦੇ ਜਿਹੜੇ ਸਤਿਗੁਰ ਪੂਰੇ ਨੂੰ ਮੰਨਦੇ ਆ। ਬਾਕੀ ਤੇ ਉਸ ਸਮੇਂ ਦੇ ਵਿੱਚ ਵੀ ਸੰਸਾਰ ਉਹਨਾਂ ਨੂੰ ਕੁਰਾਹੀਆ ਹੀ ਕਹਿ ਰਿਹਾ ਸੀ, ਕਿਉਂਕਿ ਪਰਮਾਤਮਾ ਦੀ ਸੰਸਾਰ ਨਾਲੋਂ ਉਲਟੀ ਲੱਠ ਹੁੰਦੀ ਹੈ। ਜੋ ਸੰਸਾਰ ਕੰਮ ਕਰਦਾ, ਪਰਮਾਤਮਾ ਉਹਨਾਂ ਨੂੰ ਤੋੜ ਕੇ ਆਪਣੇ ਮਾਰਗ ਦੇ ਸੱਚੇ ਰਾਹ ਦੱਸਦਾ, ਤੇ ਸੰਸਾਰ ਉਹਨੂੰ ਉਲਟਾ ਹੀ ਮੱਤ ਕਹੇਗਾ। ਲੱਖ 84 ਵੇਖਣ ਹਾਰਾ ਡੰਨਿਆ, ਲੱਖ 84 ਦੇਵਣ ਹਾਰਾ ਡੰਨਿਆ, ਅੰਤਮ ਕਲਯੁਗ ਪ੍ਰਗਟ ਹੋਏ, ਨਿਹਕਲੰਕ ਨਰੈਣ ਨਰ ਅਵਤਾਰ। ਔਰ ਹੋਇਆ, ਤੁਸੀਂ ਸਾਰਿਆਂ ਨੇ ਦਰਸ਼ਨ ਕੀਤੇ ਆ। ਅੱਜ ਜ਼ਰੂਰਤ ਕੀ ਹੈ ਸਾਨੂੰ? ਮਹਾਰਾਜ ਦੀ ਹਰ ਬਾਣੀ ਦੇ ਵਿੱਚ ਵੀ ਆਉਂਦਾ, ਮਨਮਤ ਜੀਵ ਤਿਆਗ, ਗੁਰਮਤ ਲੈ ਪਰਨਾਈ। ਆਪਣੀ ਮਨਮਤ ਨੂੰ ਛੱਡ ਕੇ ਗੁਰੂ ਦੀ ਮੱਤ ਨੂੰ ਅਪਣਾਉਣਾ। ਔਰ ਸੱਚਾ ਮਾਰਗ ਵੀ ਸਾਨੂੰ ਤਾਂ ਹੀ ਮਿਲਣਾ, ਇਸੇ ਅਸੀਂ ਉਸ ਮਾਰਗ ਦੇ ਉੱਤੇ ਚੱਲਣਾ।
ਨਾ ਕਦੇ ਛੱਪਰ ਨਾ ਛੰਨਿਆ, ਮੰਦਰ ਮਾੜੀ ਨਾ ਕਰੇ ਪਿਆਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਾਰ, ਕਰੇ ਖੇਲ ਅਗੰਮ ਅਪਾਰ। ਖੇਲ ਅਪਾਰਾ ਹਰ ਨਿਰੰਕਾਰਾ, ਵਿੱਚ ਸੰਸਾਰ ਆਪ ਕਰਾਈਆ। ਏਕ ਓੰਕਾਰਾ ਕਾਰ ਪਸਾਰਾ, ਲੱਖ 84 ਵੇਖ ਵਿਖਾਈਆ। ਸ਼ਬਦ ਅਗੰਮੀ ਇੱਕ ਜੈਕਾਰਾ, ਜੋ ਬੋਲੇ ਆਪਣੀ ਵਾਰਾ, ਜੁਗ ਜੁਗ ਦਾਤਾ ਬੇਪਰਵਾਹੀਆ। ਕਲਯੁਗ ਤੇਰਾ ਰੂਪ ਚਾਰੋਂ ਕੁੰਟ ਧੂੰਆਂ ਧਾਰਾ, ਸਾਚਾ ਚੰਦ ਨਾ ਕੋਈ ਚੜ੍ਹਾਈਆ। ਕਲਯੁਗ ਦੇ ਵਿੱਚ ਰੂਪ ਧੂੰਆਂ ਧਾਰਾ ਕਿਉਂ ਕਿਹਾ ਗਿਆ? ਕਿਉਂਕਿ ਜਿਹਦੇ ਵਿੱਚ ਜਿੰਨੀਆਂ ਸਾਰੀਆਂ ਕੂੜ ਦੀਆਂ ਕਿਰਿਆਵਾਂ ਆ ਗਈਆਂ। ਜਦੋਂ ਕੂੜ ਦੀਆਂ ਕਿਰਿਆਵਾਂ ਆ ਜਾਂਦੀਆਂ ਤਾਂ ਉਦੋਂ ਅਸੀਂ ਕਲਯੁਗ ਦੇ ਵਿੱਚ ਆ ਜਾਂਦੇ ਹਾਂ। ਜਦੋਂ ਸਤ ਵਿੱਚ ਪ੍ਰਵੇਸ਼ ਕਰ ਜਾਂਦੇ ਹਾਂ, ਉਹਦੇ ਵਿੱਚ ਸਾਡੇ ਵਿੱਚ ਜਿਹੜੇ ਨਾ ਸਤੋ ਗੁਣ ਸਾਰੇ ਆ ਜਾਂਦੇ ਆ। ਉਦੋਂ ਫਿਰ ਜਤ, ਸਤ, ਸੰਜਮ, ਸੰਤੋਖ, ਦਇਆ ਭਾਵਨਾ ਆ ਜਾਂਦੀ ਸਾਡੇ ਵਿੱਚ। ਨਾਨਕ ਬੋਲੇ ਸਤ ਜੈਕਾਰਾ, ਚਾਰ ਵਰਨਾ ਕਰੇ ਪਿਆਰਾ। ਸਾਚੀ ਸ਼ਰਨਾ ਇੱਕ ਰਖਾਈਆ। ਨਾਨਕ ਬੋਲੇ ਸਤ ਜੈਕਾਰਾ ਕਿਹੜਾ ਹੈ? ਸਤਨਾਮ ਦਾ ਜੈਕਾਰਾ ਦਿੱਤਾ। ਔਰ ਉਹ ਚਾਰੇ ਵਰਨਾਂ ਵਾਸਤੇ ਹੈ। ਏਕਾ ਅੰਗਦ ਅੰਗੀਕਾਰਾ, ਅਮਰਦਾਸ ਅੰਮ੍ਰਿਤ ਧਾਰਾ, ਰਾਮਦਾਸ ਮਿਲਾਈਆ। ਅਰਜਨ ਬੋਲ ਸੱਚ ਜੈਕਾਰਾ, ਬੋਧ ਅਗਾਧ ਸ਼ਬਦ ਜਣਾਈਆ। ਏਕਾ ਗੁਰ ਇੱਕ ਅਵਤਾਰਾ, ਏਕਾ ਏਕ ਇੱਕ ਹੋਈਆ। ਕਿਉਂਕਿ ਪਰਮਾਤਮਾ ਉਹ ਇੱਕੋ ਹੀ ਆ, ਉਹਨੇ ਇੱਕ ਹੀ ਰਹਿਣਾ ਵਾ। ਸੰਸਾਰ ਦੇ ਵਿੱਚ ਉਹਨੇ ਵੱਖ-ਵੱਖ ਰੂਪ ਧਾਰਨ ਕਰਕੇ ਸੰਸਾਰ ਨੂੰ ਸੇਧ ਦੇਣ ਵਾਸਤੇ ਆਉਣਾ ਹੈ। ਸੋ ਹਰ ਸੰਗਤ ਜੀਓ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹੀ ਪਾਸੋਂ ਔਰ ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ, ਵਿਚਾਰ ਕਰਦਿਆਂ ਕੁਝ ਗਲਤ ਬੋਲਿਆ ਗਿਆ ਹੋਵੇ, ਤੇ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਪੰਜ ਜੈਕਾਰੇ ਸੱਚੇ ਪਾਤਸ਼ਾਹੀ ਦਾ ਹੁਕਮ ਹੈ ਕਿ ਹੱਥ ਜੋੜ ਕੇ, ਨੇਤਰ ਬੰਦ ਕਰਕੇ, ਸਿਰ ਝੁਕਾ ਕੇ ਆਪਾਂ ਲਗਾਣੇ ਆ। ਕਿਉਂਕਿ ਇਹਨਾਂ ਦਾ ਮਤਲਬ ਕੀ ਆ ਕਿ ਜੇ ਅੱਖਾਂ ਖੋਲ੍ਹ ਕੇ ਰੱਖਦੇ ਹਾਂ, ਆਪਾਂ ਸੰਸਾਰ ਨਾਲ ਜੁੜੇ ਰਹਿੰਦੇ ਹਾਂ। ਨੇਤਰ ਬੰਦ ਕਰਨੇ, ਸੰਸਾਰ ਨਾਲੋਂ ਟੁੱਟਣਾ ਹੈ, ਟੁੱਟ ਕੇ ਪਰਮਾਤਮਾ ਦੇ ਨਾਲ ਜੁੜਨਾ। ਆਓ ਜੈਕਾਰਿਆਂ ਦਾ ਸਾਥ ਦਿਓ।
ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।